ਅਕਾਲ ਸਾਰੇ ਦਰਸ਼ਕਾਂ ਨੂੰ, ਸਾਰੇ ਖਿਡਾਰੀਆਂ ਨੂੰ। ਔਰ ਰੂਪਨਗਰ ਪਿੰਡ ਵਿੱਚ ਅੱਜ 5 ਕਿਲੋਮੀਟਰ ਬੁਆਏਜ਼ ਐਂਡ ਗਰਲਜ਼ ਜਿਹੜੀ ਮੈਰਾਥਨ ਹੋ ਰਹੀ ਹੈ, ਉਹਨਾਂ ਵਿੱਚ ਲੜਕੀਆਂ ਦੀ ਹੋਈ ਰੇਸ, ਜਿਹਦੇ ਵਿੱਚ ਬਕੈਨ ਵਾਲੀ ਦੀਆਂ ਲੜਕੀਆਂ ਹੈਗੀਆਂ, ਪ੍ਰੇਰਨਾ ਫਸਟ, ਸਿਮਰਨ ਸੈਕਿੰਡ ਬਕੈਨ ਵਾਲਾ ਔਰ ਰਵਿਕਾ ਥਰਡ ਬਕੈਨ ਵਾਲੀ ਦੀ ਲੜਕੀ ਹੈ। ਔਰ ਸਾਰੇ ਹੀ ਖਿਡਾਰੀ ਬਹੁਤ ਤਨੋਂ ਮਨੋਂ ਜਿਹੜੇ ਖੇਡ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ, ਆਪਣੇ ਨਸ਼ਿਆਂ ਤੋਂ ਬਚ ਰਹੇ ਨੇ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰ ਰਹੇ ਨੇ। ਔਰ ਸਪੈਸ਼ਲ ਧੰਨਵਾਦ ਮੈਮ ਪੂਜਾ ਲੁਥਰਾ ਦਾ, ਜੋ ਸਾਡੇ ਏਰੀਏ ਦੇ ਬਹੁਤ ਹੀ ਮਾਣਯੋਗ ਜਿਹੜੇ ਸਥਾਨਾਂ ਤੇ ਆਣ ਕੇ ਖਿਡਾਰੀਆਂ ਦਾ ਸਨਮਾਨ ਕਰਦੇ ਨੇ। ਟਰੈਕ ਸੂਟਾਂ, ਸਾਡੇ ਪਿੰਡ ਵਿੱਚ ਵੀ ਬਹੁਤ ਟਰੈਕ ਸੂਟ, ਇਹਨਾਂ ਨੇ ਬਹੁਤ ਸਹਾਇਤਾ ਕੀਤੀ ਹੈ ਖਿਡਾਰੀਆਂ ਦੀ। ਬਹੁਤ ਵਧੀਆ ਗੱਲ ਹੈ ਇਹਨਾਂ ਦੀ, ਜਿਹੜੀ ਇੰਨੀ ਸਪੋਰਟ ਕਰਦੇ ਆ, ਆਪਣੇ ਏਰੀਆ ਫਾਜ਼ਿਲਕਾ ਨੂੰ ਚੱਕਦੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਔਰ ਬਹੁਤ ਧੰਨਵਾਦ ਇਹ ਸਪੈਸ਼ਲ ਪਿੰਡ ਦਾ, ਰੂਪਨਗਰ ਦਾ, ਜਿਨ੍ਹਾਂ ਨੇ ਬੱਚਿਆਂ ਦੇ ਲਈ ਜਿਹੜੀ ਰਨਿੰਗ ਰੱਖੀ ਹੈ ਔਰ ਟੂਰਨਾਮੈਂਟ ਕਬੱਡੀ ਦਾ ਵੀ ਕਰਾਉਂਦੇ, ਕ੍ਰਿਕਟ ਦਾ ਵੀ ਕਰਾਉਂਦੇ। ਬਹੁਤ ਵਧੀਆ ਗੱਲ ਹੈ ਇਹਨਾਂ ਲਈ। ਔਰ ਮੈਮ ਦੀ ਬਹੁਤ ਵਧੀਆ ਗੱਲ ਹੈਗੀ ਜਿਹੜੀ ਬੱਚਿਆਂ ਦੀ ਇੰਨੀ ਸਪੋਰਟ ਕਰਦੀ ਤੇ ਅੱਗੇ ਤੋਂ ਕਰਦੇ ਵੀ ਰਹਿਣ। ਔਰ ਮੇਰਾ ਨਾਮ ਹੈ ਹਰਪ੍ਰੀਤ, ਐਥਲੈਟਿਕਸ ਕੋਚ ਹਾਂ ਮੈਂ ਔਰ ਬੱਚਿਆਂ ਨੂੰ ਮੇਰੇ ਪਿੰਡ ਹੀ ਟ੍ਰੇਨ ਕਰਦਾ ਹੈਗਾ। ਕਬੱਡੀ ਹੋ ਗਈ, ਐਥਲੈਟਿਕਸ ਦੇ ਬੱਚੇ ਤਿਆਰ ਹੋਏ ਆ ਔਰ ਪੰਜਾਬ ਪੁਲਿਸ ਦੇ, ਜਿਵੇਂ BSF ਦੇ ਬੱਚੇ ਹੋ ਗਏ ਔਰ ਹੋਰ ਵੀ ਗੇਮਾਂ ਹੈਗੀਆਂ, ਵਾਲੀਬਾਲ ਗੇਮ ਹੈਗੀ ਹੈ, ਕ੍ਰਿਕਟ ਹੈਗੀ ਹੈ। ਕਾਫੀ ਉਤਸ਼ਾਹ ਬੱਚਿਆਂ ਦਾ ਇਹਨਾਂ ਵੱਲ ਔਰ ਦੌੜਦੇ ਰਹਿਣ, ਭੱਜਦੇ ਰਹਿਣ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਦੇ ਰਹਿਣ। ਧੰਨਵਾਦ ਜੀ।